ਇਹ ਤਾਂ ਚੰਗੀ ਗੱਲ ਤੇ ਤਾਂ ਮੁੰਡਾ ਵਾਇਆ ਕਰਤਾ ਜੇ ਆਪਾਂ ਨੌ ਦੇ ਸਾਹਮਣੇ ਤੇ ਕੈਮਰਾ ਲਾਉਣਾ ਹਾਂ ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਦਿਖਾਉਣੀਆਂ ਇਹ ਕੋ ਕਰ ਤੂੰ ਤੇ ਚੰਗੀ ਹੈਗੀਆ ਕੋਣ 10 ਮਿੰਨੂ ਚੰਗੀ ਤੂੰ ਤੇ ਹੈਗੀਆ ਮੈਂ ਲੋਰ ਲੋਰ ਕਰ ਰਿਹਾ ਜੇ ਮੈਂ ਲੋਰ ਮਤਲਬ ਕੀ ਹੋ ਰਿਹਾ ਗੁੜੀ ਨੂੰ ਗੱਟਦੀਆਂ ਜਾ ਰਹੀ ਨੂੰ ਉਹ ਕੁੜੀ ਨੂੰ ਗੱਟਦੀਆਂ ਕੁੜੀ ਨੂੰ ਗੱਟਦੀਆਂ ਉਹ ਕਿਹੜਾ ਮਾਰਦੀ ਅੱਜ ਹੁਣ ਗੱਟ ਮਾਰ ਗੱਟਦੀਆਂ ਤੂੰ ਵੀ ਖੁੱਤ ਮਾਰ ਕਰਦੀ ਆ ਕੁੜੀ ਦੀ ਇਹ ਕੋ ਚੰਦਰੀ ਮਫਰ ਦੇ ਲਈ ਆ ਮੈਂ ਲੋਕਾਂ ਤੋਂ ਠੀਕ ਨਹੀਂ ਆ ਕੀ ਕਰੀਆ ਦੱਸ ਲੈ ਜਾਉਂ ਜੇ ਕਿ ਸਿਆਰੇ ਨਾ ਜਾ ਕੇ ਆਪਣੇ ਮੋਢੇ ਦੇ ਕਮਰੇ ਬੋਲੇ ਕਰ ਜ਼ਿੰਦਗੀ ਬਦਮਾਤ ਜਾਈ ਉਹ ਬੈਠੋ ਅਬਾ ਘਟ ਘਟ ਬੁਰਾ ਹਾਲ ਕਿੰਨੇ ਕੀ ਉਹਨੂੰ ਉਹਨੂੰ 1500 ਰੁਪਏ ਨੂੰ ਉਹਨੂੰ ਘਰੇ ਬੰਨਿਆ ਹੋਇਆ ਸ਼ਰਮ ਨਹੀਂ ਆਉਂਦੀ ਆ ਉਹ ਜਦੋਂ ਢੱਕੇ ਪੜਦੀ ਆ ਅੱਗ ਲਾਉਣੀ ਆ ਜਮੀਨ ਗਾਇਦਾ ਨਹੀਂ ਛੱਡ ਫੇਕ ਕੇ ਜਾਉਂਦੀ ਕਿਉਂ ਨਹੀਂ ਚੰਡੇ ਨੇ ਮੈਂ ਕੋਈ ਫਿਰ ਉਹ ਦੇਖੋ ਲੱਕੜਾ ਚੰਡੇ ਦਾ ਲੱਕੜਾ ਕੋਈ ਨਹੀਂ ਲੱਕੜਾ ਫੋਸੜਾ ਤੂੰ ਵੀ ਕੁੜੀ ਦੇ ਅੰਦਰ ਨਹੀਂ ਆਏ ਅਰੇ ਕੋੜਿਆਂ ਨੂੰ ਪੱਟਾ ਤਦਾਂ ਮਗਾ ਨਾਏ ਤੇ ਸਾਰਾ ਰਾਤ ਬੋਤਨ ਮੈਂ ਕਰਦੀ ਬਾਤ ਸੁਦੇ ਸਾਰੀ ਜ਼ਮੀਨ ਤੇ ਆਹ ਬੰਦਾ ਗੱਲ ਨੂੰ ਪਿਆਰ ਪਾੜ ਕੇ ਰੱਖੇ ਤੇ ਕਿਹਦੇ ਫੜਕਣਗੇ ਉੱਤੇ ਬਾਈ ਮੈਂ ਦੁਰਪਿੱਛੇ ਲੈ ਰਹਾ ਸਾਨੂੰ ਇਤੂ ਤਸਵੀਰ ਦਿਖਾ ਰਹੇ ਆ 20 ਤਿਲਿਆਂ ਦੀ ਮਾਲਤ ਤਿੱਥੇ ਰਹਿ ਰਹੀ ਟੋਬੇ ਤੇ ਜਿਨੇ ਇੰਨੇ ਇੰਨੇ ਮਾੜੇ ਹਾਲਾਤ ਨੇ ਯਾਰ ਰੋ ਨਿੱਤਲਦਾ ਚਾਦਰਾਂ ਥੱਲੇ ਰਹਿ ਰਹੇ ਨੇ ਇਧਰਲੇ ਵਿੱਚ ਮੱਛਰ ਦਾ ਦਰ ਮੱਛਰ ਦਾ ਦਰ ਮੱਛਰ ਦੋ ਦੋ ਨਾ ਉਰੇ ਦਾ ਪਸ਼ੂ ਵੀ ਨਹੀਂ ਰਸ ਰੇ ਆਪਾਂ ਬਈਆਂ ਨਾਲ ਵੀ ਹਾਲਤ ਮਾੜੀ ਕਰ ਸਕਦੇ ਆ ਆ ਦੇਖੋ ਤਾਂ ਜੀ ਮੈਂ ਕਹਣਾ ਹੈ ਲੋਕੋ ਫੜਿਆ ਨਹੀਂ ਜਾਂਦਾ ਜੀ ਮੂੰਹ ਟੱਪ ਕੇ ਲੱਗਿਆ ਮੈਂ 100 ਵਾਰ ਸੋਚੋ ਉੱਥੇ ਕੱਢਤੀ ਨੂਹ ਤੇ ਬੋਤੇ ਆ ਉਰੇ ਕੱਢਦੇ ਆ ਦੇਖ ਨਾ ਬਈ ਪਸ਼ੂ ਵੀ ਨਹੀਂ ਰਹਿੰਦੇ ਜਿੱਥੇ ਆਪਾਂ ਬੰਦੇ ਰਹਿਣ ਨੂੰ ਮਜਰੂਰ ਬਚੋਲੇ ਆ ਭਾਈ ਅੱਛਾ ਕੀ ਨਾ ਹੋ ਆਪਣਾ ਤੁਸੀਂ ਬਚਸਾ ਕਰਾਇਤੀ ਇਹ ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਐ ਕਰੂ ਮੈਂ ਹੱਥੋਂ ਨਾ ਹਾਰੇ ਕੱਢ ਕੇ ਐ ਕਰ ਕਰਕੇ ਲੇਤਾ ਸੀ ਸਤ ਅਸੀਂ ਬਹੁਤ ਕਿਹਾ ਵੀ ਤੇਰੀ ਮਾਂ ਖਰਾਬ ਹੈ ਫਿਰ ਬਚਾਵਾ ਆਖ ਵੀ ਬਦਲ ਗੇ ਕਿੰਨਾ ਤੈ ਤੋਲਾ ਨਹੀਂ ਸਾ ਪਵਾਈਦੀ ਬੇ ਤੇਰੀ ਵੀ ਲਿਆ ਗਿੱਡੀ ਗਿੱਡੀ ਖਾਪ ਪਵਾਈਦੀ ਉਹਦੇ ਫਿਰ ਉਹ ਖਾ ਗਈ ਉਹ ਅਸੀਂ ਤਾਂ ਇਹਦੀ ਸਾਡੀ ਕੋਈ ਸ਼ੌਕੀ ਨਾ ਸੋ ਕੀ ਬਤਾ ਲੱਗਦਾ ਚੋਲੇ ਤੇ ਪਾਣੀ ਲੰਦੇ ਆ ਵੀ ਸਿਰ ਜੋੜ ਜਾਨੀਂ ਕਿੰਨਾਂ ਦਾ ਚਿੱਪਾ ਕਰਨ ਬਈਆ ਸਾਹਮਣੇ ਸਾਨੂੰ ਟੋਬਾ ਦਿਹਾਰਿਆ ਜਿੱਥੇ ਨੇਰਾ ਮੱਛਰਾ ਅੰਦਰ ਛੱਡ ਦੇ ਥੱਲੇ ਥੜਿਆ ਹੀ ਨਹੀਂ ਜਾਂਦਾ ਮੈਂ 5 ਮਿੰਟ ਨਹੀਂ ਥੜਿਆ ਵੀਡੀਓ ਬਣ ਕਰਤੇ ਬਾਹਰ ਹੋ ਗਿਆ ਸਾਨੂੰ ਤਸਵੀਰਾਂ ਦਿਹਾਰਿਆ ਵੀ ਆ ਛੱਡ ਥੱਲੇ ਕੋਈ ਮੰਜਾ ਨਹੀਂ ਕੋਈ ਬਿਸਤਰਾ ਨਹੀਂ ਕੋਈ ਮੰਜਾ ਨਹੀਂ ਕੋਈ ਬਿਸਤਰਾ ਨਹੀਂ ਪੈਣ ਤੇ ਦੋ ਬੱਚੇ ਉਰੇ ਸੌਂਦੇ ਵੀ ਆਰੇ ਤਸਵੀਰਾਂ ਦੇਖ ਲਓ ਤੁਹਾਨੂੰ ਧਾਰੇ ਰੋ ਨਿੱਤ ਲਾਉ ਰਹੀ ਤਸਵੀਰਾਂ ਚ ਆ ਦੇਖ ਦੇਖੀ ਨੀ ਪੂਲਰ ਦੇ ਆ ਪੁਰਾਣਾ ਟੁੰਡਰ ਦੇਖੀ ਇਹੋ ਜਿਹਾ ਤਾਂ ਚੱਲਦਾ ਨਹੀਂ ਚੱਲਦਾ ਨਹੀਂ ਹੈਗਾ ਇਹੋ ਜਿਹਾ ਤਾਂ ਪੰਜਾਬ ਲੋਬ ਵੀ ਨਹੀਂ ਹੁੰਦਾ ਇਹੋ ਜਿਹਾ ਪੰਜਾਬ ਚ ਹਾਲ ਆ ਜਿਹੜਾ 20 ਕਿਲਿਆਂ ਦੀ ਕੁੜੀ ਨੂੰ ਦਿੱਤਾ ਇਹ ਚੱਲਦਾ ਨਹੀਂ ਅੱਛਾ ਜੀ ਹਾਂ ਜੀ ਉਹ ਦੇਖੀ ਦੇਖ ਉੱਥੇ ਤੇਰੇ ਸਾਪੇ ਨੇ ਕੀ ਆ ਉਥੇ ਆ ਦੇਖ ਲਓ ਮੇਰੇ ਉਹਨੇ ਸੱਪਾਂ ਨਾਲ ਧਾਰਾ ਬਾਈ ਕਿੱਥੇ ਬਾਈ ਉਰੇ ਦਾ ਪਾਪਾ ਸ਼ੂ ਵੀ ਨਹੀਂ ਰੱਤਦੇ 42 45 ਟੈਂਪਰੇਚਰ ਹੈ ਚਾਦਰ ਦੇਖ ਲੈ ਕਿੰਨੀ ਤੱਪਦੀ ਆਏ ਜਿੱਥੇ ਕੁੜੀ ਰਹਿੰਦੀ ਦੀ ਐਨਾ ਬੁਰਾ ਹਾਲ ਕਰਿਆ ਵੀਰੇ ਕੁੜੀ ਦਾ ਤੂੰ ਛੱਡ ਦੇ ਕੰਮ ਅਸੀਂ ਤੈਨੂੰ ਦੱਸ ਨਹੀਂ ਸਕਦੇ ਇੰਨੇ ਮਾੜੇ ਹਾਲਤ ਨੇ ਖੁਦਾਬ ਚਰੀਤਾਂ ਨਾਲ ਜਿਹੜੀ ਕੱਟ ਗਈ ਬਹੁਤ ਜ਼ਿਆਦੇ ਜੀ ਬਹੁਤ ਜ਼ਿਆਦੇ ਟੌਰਚਰ ਕਰ ਰਹੀ ਸੀ ਇਹ ਇਹ ਧੋੜੀ ਦੀ ਸਸ 12 13 ਸਾਲਾਂ ਤੋਂ ਪਰ ਅਸੀਂ ਅੱਜ ਧੰਨਵਾਦ ਕਰਦਾਂ ਢਿੰਗ ਸਿੰਘ ਪੁੱਤ ਜਾਂ ਦਾ ਵੀ ਅੱਜ ਕੁੜੀ ਨੂੰ ਇਥੋਂ ਬਚਾਅ ਕੀਤਾ ਗਿਆ ਜੀ ਨਰਕ ਚੋਂ ਕੁੜੀ ਨੂੰ ਕੱਢ ਕੇ ਸਵਰਗਾਂ ਚ ਮਤਲਬ ਢਿੰਗ ਸਿੰਘਾਂ ਨੇ ਭੇਜਿਆ ਜੀ ਬਹੁਤ ਬਹੁਤ ਧੰਨਵਾਦ ਆਹ ਦੇਖ ਲਓ ਚੁੱਲਾ ਬਾਈ ਆਹ ਲੋਹੇ ਦਾ ਚੁੱਲਾ ਦੇਖ ਲਓ ਇੱਥੇ ਰੋ ਦਲ ਦਲਜੋਰਾ ਦਲਜੋਰਾ ਆ ਚੁੱਲੇ ਤੇ ਰੋਟੀ ਲਾਉਣੀ ਨਹੀਂ ਦੇਖ ਆ ਚੁੱਲਾ ਦੀ ਬਈ ਚੁੱਲੇ ਜਿਵੇਂ ਆਰਜੀ ਚੁੱਲਾ ਹੁੰਦਾ ਤੁਸੀਂ ਚੁੱਲੇ ਨਹੀਂ ਤਸਵੀਰਾਂ ਦਿਖਾ ਰਹੇ ਅਸੀਂ ਆ ਕੇ ਬੈਠੀ ਉਹ ਤਾਂ ਬਥੇਰਾ ਆ ਜਗਾ ਜੀ ਆਹ ਜਗਾ ਰੋਟੀ ਬਾਹਰ ਰੋਟੀ ਆਹ ਜਗਾ ਦੇਖੋ 20 ਕਿੱਲੇ ਵਾਲੇ ਦੀ ਨੂਹ ਦਾ ਹਾਲ ਆ 20 ਕਿੱਲੇ ਵਾਲੀ ਦੀ ਨੂਹ ਦਾ ਆ 20 ਕਿੱਲੇ ਵਾਲੀ ਦੀ ਨੂਹ ਦਾ ਦੇਖ ਲਓ ਕਿ ਮਾਰੀ ਚੁੱਲੇ ਵਿੱਚ ਪੂਰੀ ਦਪੜੇ ਤੋਂ ਉਨੀ ਵੀਰੇ ਚੁੱਲਾ ਦੀ ਵੀਰੇ ਆਹ ਛੜਕ ਤੇ ਪਹੇ ਆ ਜਾ ਪੰਜਾਬ ਆ ਸਾਡਾ ਮਨ ਤਾਂ ਆ ਜਾਂਦੀ ਨਹੀਂ ਹੋਉਂਦੀ ਕਾ ਮੇਰੇ ਕੋ ਉਹ ਆਦੀ ਨਾ ਗੱਲ ਲਾਉਣੇ ਛੜਕ ਲੱਗਿਆ ਹੋਇਆ ਇਹ ਚ ਭੇਜ ਦੋ ਜਿੱਲਾ ਆ ਲਾ ਲਓ ਵੀ ਇੱਥੇ ਰਹਿੰਦੇ ਤੇ ਗਰਮੀ ਅੱਗ ਪੈਰੀਆ ਹੁਣ ਇੱਧਰ ਟੋਬਾ ਗੰਦਾ ਨਾਲਾ ਇੱਧਰ ਵਾਲੇ ਨਾਲੇ ਟੜੀਆਂ ਆ ਲੱਕੜੀਆਂ ਨਸ਼ਾ ਚੜਾਈ ਨਹੀਂ ਜਾਂਦੀਆਂ ਕੀ ਲੱਗ ਜਾਂਦੀਆਂ ਰੋਟੀ ਸਾਥੇ ਵੀ ਚੱਖਣਾ ਹਾਂ ਹੁਣ ਬਾਈ ਜਿੱਥੇ ਬਹੁਤ ਵੱਡੀ ਬੁਸ਼ਰਮੀ ਵਾਲਾ ਇੱਥੇ ਸੱਸ ਜਿਹਨੂੰ ਮਾਂ ਦਾ ਦਰਜਾ ਦਿੱਤਾ ਹੋਇਆ ਪਰ ਉਹ ਮਾਣੀ ਬਣੀ ਇਤਤੀ ਦੀਆਂ ਤਸਵੀਰਾਂ ਵਹਿੰਜੇ ਨੇ ਅਸੀਂ ਵਿਆ ਐਡੇ ਪੁੱਠੇ ਧਾਵੇਂ ਰਹਿ ਰਹੀ ਤੀ ਸੱਪ ਮੱਛਰ ਸਭ ਦਾ ਡਰਦੀ ਸਾਨੂੰ ਤਸਵੀਰਾਂ ਧਾਰਿਆ ਸਤਿ ਸ੍ਰੀ ਅਕਾਲ ਦੋਸਤੋ ਇਸ ਵਕਤ ਉਹੀ ਨੰਗਲੇ ਪਿੰਡ ਤਸਵੀਰਾਂ ਧਾਰਿਆ ਤੁਹਾਨੂੰ ਅਸੀਂ ਬਹੁਤ ਮਾੜੀਆਂ ਤਸਵੀਰਾਂ ਨੇ ਜਿੱਥੇ ਲੋਤ ਤੀਆਂ ਨੂੰ ਲਾਲਚਿਜ ਵਿਆਹਉਂਦੇ ਨੇ ਉਹਨਾਂ ਨੂੰ ਲਾਲਚ ਵੀ ਛੱਡਣਾ ਚਾਹੀਦਾ ਪਤਾ ਹੈ ਹੁੰਦਾ ਵੀ ਚਲ ਬੁੜੀਆਂ ਦਾ ਕੀ ਹੁੰਦਾ ਵੀ ਚਲ ਐ ਸੈਟ ਪਿਆ ਹੋ ਕੇ ਸੈਟ ਹੋ ਜਾਂਦਾ ਵੀ ਚਲ ਬੁੜੀਆਂ ਦਾ ਕੀ ਹੁੰਦਾ ਹੁਣ ਫਿਰ ਤੰਗਦੀ ਕੁੜੀ ਹੁਣ ਅੰਗ ਬਾਈ ਕਾਹਨੂੰ ਬੱਸ ਉਹ ਖੇ ਰੈਂਦੀ ਸੀ ਢਡੋਂ ਅੱਛਾ ਗੁੜ ਦੀ ਡੜੀ ਨਹੀਂ ਚੱਕਣ ਦਾ ਹੁਕਮ ਨਹੀਂ ਉਹ ਵੱਡਾ ਵੱਡਾ ਖਾਂਦਾ ਚੱਕ ਕੇ ਲੈ ਜਾਂਦੀ ਤੜਕੇ ਲੈ ਨਹੀਂ ਵੀ ਇਹ ਕੁੜੀ ਨਾ ਖਾਂ ਲੈ ਛੋਟਾ ਮੁੰਡਾ ਨਾ ਸਾਡੇ ਅੱਛਾ ਬੁੜਦੀ ਡਲੀ ਵੀ ਮੁਰੋਂ ਚੱਕ ਕੇ ਲੈ ਜਾਂਦੀ ਸੀ ਬਈ ਦੇਖ ਲਓ ਵੱਡੇ ਨੂੰ ਤਾਂ ਦਿੰਦੀ ਸੀ ਛੋਟੇ ਮੁੰਡੇ ਨੂੰ ਛੋਟੇ ਪੋਤੇ ਨੂੰ ਨਹੀਂ ਵੱਡੇ ਪੋਤੇ ਨੂੰ ਨਹੀਂ ਦਿੰਦੀ ਸੀ ਕੋਈ ਵੀ ਚੀਜ਼ ਇਹਨਾਂ ਦਾ ਕੋਈ ਮਾਰੀ ਟੁੱਕ ਦੀ ਬੁਰਕੀ ਹੈ ਬਸ ਬਾਹਰ ਫਿਰ ਸੋਨੋ ਸਾਹ ਸੋਇਆ ਵੀ ਅੱਗੇ ਤੋਂ ਜਿਹੜਾ ਕੋਈ ਸਾਖ ਕਰਾਵੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਦੇਖ ਕੇ ਕਰਾਓ ਆਪਾਂ ਤਾਂ ਕਹਿੰਦੇ ਕੋਈ ਲਾਲਚ ਨਾ ਕਰੋ ਪਹਿਲਾਂ ਬੰਦੇ ਦੇਖੋ ਬੰਦੇ ਦੇਖੋ ਚਾਹੇ ਦੋ ਕਿਲੇ ਘੱਟ ਪਤਾ ਕਰੋ ਪਿੰਡ ਚ ਵਿਕੇ ਮੇਣੇ ਸਾਨੂੰ ਤਾਂ ਐ ਅੱਟ ਕੇ ਹੀ ਨਾਲ ਜਿਹੜਾ ਜਿਹੜਾ ਵੀ ਕੋਈ ਸਾਖ ਕਰਾਉਂਦੇ ਜਿਹੜਾ ਜਾ ਕੇ ਮੂੰਹ ਅੱਡਦਾ ਹੈਗਾ ਵੀ ਮੈਂ ਇੰਨੇ ਲੱਖ ਰੁਪਏ ਲੈਣੇ ਨੇਗੇ ਧੀਆਣਾਂ ਤੋਂ ਰੁਪਏ ਮੰਗਦੇ ਨੇਗੇ ਮੈਂ ਕਹਿੰਦਾ ਉਹਦੇ ਬਾਾਰਗੇ ਜਾ ਕੇ ਨਹੀਂ ਖੜਨਾ ਚਾਹੀਦਾ ਉਹਦਾ ਪਾਣੀ ਨਹੀਂ ਪੀਣਾ ਚਾਹੀਦਾ ਉਹ ਜਿਹੇ ਬੰਦੇ ਦਾ ਜਿਹੜਾ ਧੀਆਣਾਂ ਤੋਂ ਮੂੰਹ ਅੱਡ ਕੇ ਰੁਪਏ ਲੈਂਦਾ ਜਿਹੜਾ ਧੀ ਭੈਣ ਨੂੰ ਲਾ ਲੋ ਤੁਸੀਂ 20 ਸਾਲ ਦੀ ਨੂੰ ਪਾਲ ਪੋਲੋਸ ਕੇ ਅਸੀਂ ਦੂਏ ਦੇ ਪੱਲੇ 'ਚ ਪਾ ਦੇ ਇੰਨੇ ਹੈਗੇ ਅਸੀਂ ਉਹਨਾਂ ਤੋਂ ਫਿਰ ਰੁਪਏ ਮੰਗਦੇ ਆ ਅਸੀਂ ਧੀਆ ਦਾ ਮਾਸ ਖਾਂਦੇ ਇੱਕ ਪਾਸੇ ਕਹਿੰਦੇ ਅਸੀਂ ਮਾਸ ਨਹੀਂ ਖਾਂਦੇ ਆਹ ਹੋਰ ਮਾਸ ਤੋਂ ਵੱਧ ਕੀ ਹੈਗਾ ਆ ਮਾਸ ਖਾਣਾ ਹੀ ਹੈਗਾ ਹਾਂਜੀ ਧੀਆਣਾ ਮਾਸ ਨਹੀਂ ਖਾਂਦੇ ਤੇ ਧੀਆਣੇ ਤੇ ਰੁਪਏ ਨਹੀਂ ਲੈਂਦੇ ਫਿਰ ਪੈਲਸਾਂ ਚ ਚੰਗੇ ਚੰਗੇ ਵਧੀਆ ਵਿਆਹ ਕਰਵਾਉਂਦੇ ਨੇ ਚੰਗੇ ਡਿਮਾਂਡਾ ਰੱਖਦੇ ਨੇ ਅਸੀਂ ਤਰਨਾਟਾਂ ਨੂੰ ਕਹਿੰਦੇ ਆ ਸਾਰਿਆਂ ਨੂੰ ਜਿਹੜੇ ਮੰਗ ਕਰਦੇ ਨੇ ਇਹ ਚੀਜ਼ਾਂ ਦੀ ਨਾ ਜਿਹੜੇ ਤੰਗ ਕਰਦੇ ਨੇ ਉਦੋਂ ਬਾਅਦ ਆਹ ਹਾਲਾਤ ਅੱਜ ਆਲੇ ਇਹ ਬਹੁਤ ਮਾੜੇ ਨੇ ਹੁਣੇ ਖਾਲਸਾ ਜਾਗ ਪਿਆ ਫੌਜਾਂ ਸਾਰੀਆਂ ਨਿੰਗ ਸਿੰਘ ਫੌਜਾਂ ਜਿੱਥੇ ਵੀ ਕਿਤੇ ਨਿੰਗ ਸਿੰਘ ਬੈਠੇ ਨੇਗੇ ਆ ਫੌਜਾਂ ਦੇ ਆਲੇ ਦਾਲੇ ਜਿਹੜੀ ਵੀ ਕੋਈ ਧੀ ਭੈਣ ਤੰਗ ਹੈਗੀ ਪਰੇਸ਼ਾਨ ਹੈਗੀ ਜਾ ਕੇ ਫਰਿਆਦ ਕਰੇ ਜੇ ਕੋਈ ਨੂ ਤੰਗ ਕਰਦੀ ਆ ਤਾਂ ਵੀ ਹਾਂ ਸਾਹਿਬ ਵਾਸਤੇ ਹੈ ਠੀਕ ਹੈ ਜੀ ਸਾਹਿਬ ਵਾਸਤੇ ਹੈ ਜੀ ਆਵਾਜ਼ ਆ ਸਾਡਾ ਗਰੁੱਪ ਬੜਿਆ ਹੋਇਆ ਸਿੰਘ ਸਿੰਗੜੀਆਂ ਦਾ ਗਰੁੱਪ ਹੱਕ ਸੱਚ ਦੀ ਆਵਾਜ਼ ਉੱਥੇ ਰੋਜ਼ ਹੀ ਇੱਕ ਤੋਂ ਇੱਕ ਫੈਸਲਾ ਹੁੰਦਾ ਸਾਡੇ ਗਰੁੱਪ ਦੇ ਵਿੱਚ ਪਹਿਲੋ ਕਹਿੰਦਾ ਵੀ ਕੁੜੀ ਵਿੱਚ ਸਚਾਈ ਚਾਹੀਦੀ ਤੁਹਾਡੇ ਵਿੱਚ ਸਚਾਈ ਚਾਹੀਦੀ ਸਾਡਾ ਖਾਲਸਾ ਜਿਹੜਾ ਤਰਨਾ ਦਾ ਲਰਬਾ ਕਰਬਾ ਸਾਰਾ ਤੁਹਾਡੇ ਨਾਲ ਖੜਾ ਅਸੀਂ ਭੇਜੀ ਦੀਆਂ ਵੀ ਆ ਫੌਜਾਂ ਉੱਥੇ ਵੱਧ ਤੋਂ ਵੱਧ ਜਿੱਤੇ ਮਹਾਰਾਜ ਚੜ੍ਹਦੀ ਕਲਾ ਕਹੀ ਤੀ ਆਵਾਂ ਸਾਗੇ ਵੀ ਆਏ ਆ ਅੱਜ ਉਹ ਆਪਾਂ ਚੜ੍ਹਦੀ ਕਲਾ ਲਾ ਇੱਥੇ ਅਰਦਾਸ ਕਰਕੇ ਮਾਚੀ ਧੀਰਗੜੇ ਲਾ ਕੇ ਅਰਦਾਸ ਕਰਕੇ ਕੰਧ ਕਢਾ ਕੇ ਅੱਜ ਸਾਰਾ ਆਟ ਗਵਾੜ ਵੀ ਆਪਣੇ ਨਾਲ ਆ ਸਾਰੇ ਕਹਿੰਦੇ ਬੀ ਬਹੁਤ ਵਧੀਆ ਕਰਿਆ ਤੁਸੀਂ ਬੇਬੇ ਇਕੱਲਾ ਇਕੱਲਾ ਕਰਿਆ ਕਰੋ ਹਣਾ ਇਹ ਆ ਦੇਖ ਲੋ 20 ਕਿੱਲਾਂ ਦੇ ਲਾਲ ਚ ਵਿੱਚ ਰਿਸ਼ਤਾ ਦਿੱਤਾ ਏਡੀ ਸੋਹਣੀ ਸੁਨੱਖੀ ਕੁੜੀ ਹਾ ਬਾਈ ਦੇ ਆ ਜੋ ਭਾਈ ਹਨ ਵਾਲੀ ਨਾਕ ਪੱਤੀ ਕੁੜੀ ਹਾ ਤੇ ਆ ਸਵਾਈ ਵੇਖੋ ਇਹਦੇ ਥੱਲੇ ਤੱਪਦੀ ਏਡੀ ਗਰਮੀ ਦੇ ਵਿੱਚ ਪੋਤਿਆਂ ਨੂੰ ਆ ਖੜੇ ਨਹੀਂ ਜਾਂਦਾ ਆਪਾਂ ਤੋਂ ਹੁਣ ਸੱਪਾਂ ਦਾ ਘਾਰ ਆ ਲੱਗੇ ਦੇਖੋ ਕਿੰਨੀ ਬੁਰੀ ਹਾਲਤ ਆ ਵੀ ਆ ਰਹਿਣਾਂ ਨੀ ਜਗਾ ਵਾ ਕਿਆ ਭਾਈ ਕਿੰਨੇ ਹੋਰ ਤਾਂ ਬਹੁਤ ਔਖਾ ਹੋ ਬਹੁਤ ਔਖੀ ਦਿਨ ਰਾਤ ਗਰਮੀ ਚ ਫਿਰ ਵੀ ਇਹਦੀ ਸ਼ਾਬਾਸ਼ ਹੈ ਹਾਂਜੀ ਸੀਦੀ ਗਰਮੀ ਚ ਰਹਿਣਾ ਪੈਂਦਾ ਬੱਚਿਆਂ ਨਾਲ ਜੀ ਅੱਛਾ ਹਲਿੱਕਾ ਜੀ ਉਹ ਬਹੁਤ ਸਫਾਈ ਕਰਕੇ ਗਏ ਨੇ ਸਾਡੇ ਮਾਲਕ ਕਹਿੰਦੇ ਵੀ ਤੁਸੀਂ ਇੰਨੇ ਗੰਦ ਚ ਰਹ ਰਹੇ ਹੋ ਨਰੇਗਾ ਵਾਲੇ ਨਰੇਗਾ ਵਾਲੇ ਛੋਟੀ ਸਫਾਈ ਕਰਕੇ ਜਿੱਦੜ ਸਫਾਈ ਕਰਕੇ ਗਏ ਤਰਸ ਦੇ ਮਾਲਕ ਕਹਿੰਦੇ ਤੁਸੀਂ ਇੰਨੇ ਗੰਦ ਚ ਕਿਵੇਂ ਰਹੋਗੇ ਨਾਲੇ ਬੇਟਾ ਦੋ ਦਿਨ ਪੂਰੀ ਰੰਗ ਤੇ ਵੀ ਛੋਟੀ ਦੇਖੋ ਵੀ ਘਰ ਨਹੀਂ ਸੱਸ ਨੇ ਕੱਢ ਤੇ ਦੇਖ ਲਓ 20 ਕੀਲੇ ਕੀ ਕਰੂਗੀ ਤੁਸੀਂ ਮਾਤਾ ਉਹਨਾਂ ਦੇ ਤੁਸੀਂ ਨਾਲ ਰਹਿੰਦੇ ਤੇ ਰਾਤ ਨੂੰ ਮੇਰੇ ਮੁੰਡਾ ਆ ਗਿਆ ਉਹਨੇ ਵਿਚਾਰੇ ਨੂੰ ਫੜ ਕੇ ਲੈ ਗਿਆ ਵਿਚਾਰਾ ਹੋਰ ਕੀ ਕਰੇ ਅੱਛਾ ਤੁਸੀਂ ਫਿਰ ਪੇਕੇ ਨਹੀਂ ਗਏ ਪੇਕੇ ਕੁਝ ਦਿਨ ਗਏ ਸੀ ਪਰ ਮੈਂ ਇੱਥੇ ਰਹਿਣਾ ਨਹੀਂ ਚਾਹੁੰਦੀ ਸੀ ਮੈਂ ਇੱਥੇ ਰਹਿਣਾ ਚਾਹੁੰਦੀ ਸੀ ਸੌਰੀਆਂ ਰਹਿਣਾ ਚਾਹੁੰਦੀ ਸੀ ਦੇਖ ਸਕਦੇ ਹੋ ਮੈਂ ਬੋਝ ਹੀ ਬਣ ਸਕਦੀ ਆਪਣੇ ਪਾਈ ਦੇ ਹੁਣ ਤੁਸੀਂ ਮਾਤਾ ਉਹਨਾਂ ਦੇ ਹਾਂ ਮਾਤਾ ਮੈਂ ਤੁਸੀਂ ਵੀ ਨਾਲੇ ਰਹਿੰਦੇ ਸੀ ਆ ਫਿਰ ਰਹਿਣਾ ਪਿਆ ਤੁਹਾਨੂੰ ਰਹਿਣਾ ਪਿਆ ਕੱਲੀ ਉਰੇ ਕੇ ਮ ਰਹੂ ਦੀ ਜੀ ਹਾਂ ਦੋਸਤੋ ਇਹ ਲਾ ਲਓ ਵੀ ਹੁਣ ਇਹ ਹਾਲਾਤ ਨੇ ਵੀਰੇ ਸਾਥੋਂ ਖੜੇ ਨਹੀਂ ਜਾ ਰਿਹਾ ਇੰਨੀ ਗਰਮੀ ਹੈ ਕਿਉਂ ਨਾ ਪਾ ਜੀ ਲੈ ਠੀਕ ਹੈ ਜੀ ਸਾਰਾ ਕੋ ਸਾਹਮਣੇ ਦਿਸਦਾ ਮਾਤਾ ਪਿਤਾ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਲਾਲਚ ਚਾ ਕੇ ਇਹ ਜੀਤੀ ਭੈਣ ਨੂੰ ਡੋਬਦੇ ਨੇ ਖੂਹ ਛੱਡ ਦੇ ਜੀ ਖੂਹ ਭਾਈ ਜੀ ਨਿਉ ਧਰੀ ਦੀ ਅੱਜ ਤਿੰਨੀ ਤੁਸੀਂ ਆ ਤੋ ਦੀ ਆਪਾਂ ਬਹੁਤ ਜਿਆਦੇ ਜੀ ਸਾੜ ਅਸੀਂ ਤਾਂ ਬਹੁਤ ਜਿਆਦੇ ਖੁਸ਼ੀ ਆ ਪਰਮਾਤਮਾ ਦਾ ਸ਼ੁਕਰ ਮਨਾਉਨੇ ਆ ਵੀ 12 ਸਾਲ ਬਾਅਦ ਰੂੜੀ ਸੁਣੀ ਹੈ ਸੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ 12 ਸਾਲ ਬਾਅਦ ਸਾਡੀ ਧੀ ਨੂੰ ਇਨਸਾਫ ਦਿੱਤਾ ਹੈ ਸਿੰਘ ਸਿੰਘ ਫੌਜਾਂ ਨੇ ਤੋਂ ਕੰਤਰੀ ਬਹੁਤ ਖੁਸ਼ੀ ਆ ਕਿ ਸਾਡੀ ਧੀ ਉਰੇ ਬਸ ਜੂਗੀ ਜੀ ਬੇਬੇ ਜੀ ਤੁਸੀਂ ਦੀਦਾ ਜੀ ਏਦੇ ਹੋ ਕਹਣਾ ਵੀ ਆਂਡ ਗਵਾਡ ਸਾਰਾ ਖੋਸ਼ ਹੋ ਆਂਡ ਗਵਾਡ ਵੀ ਕਹਿੰਦੇ ਵੀ ਸਾਹੀਂ ਜਦੋਂ ਸੱਸ ਘਰੇ ਹੀ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਸੀ ਇਹ ਮਿਲ ਨਹੀਂ ਪਾਉਂਦੇ ਹੁਣ ਤੁਸੀਂ ਕੰਦ ਕੱਢਦੇ ਅਸੀਂ ਮਿਲਾਂਗੇ ਵੀ ਇਹਦੇ ਕੋਲ ਬੈਠਾ ਖੋਤਾਂਗੇ ਇਹ ਸਾਡੇ ਕੋਲ ਬੈਠਾ ਖੋਤਾਂਗੇ ਇਹਦਾ ਸੁਭਾਅ ਤਾਂ ਸਾਨੂੰ ਕੋਈ ਲਾਂਬਾ ਨਹੀਂ ਆਇਆ ਇਹਦੀ ਸੱਸ ਦਾ ਲਾਂਬਾ ਹਰ ਇੱਕ ਤੋਂ ਆਇਆ ਕਿਉਂ ਭਾਈ ਤੰਗ ਕਿਉਂ ਬਾਬਾ ਜੀ ਤੁਸੀਂ ਜਿੱਦਿਆਂ ਨਾ ਜਾਉਨੇ ਮੈਂ ਤਾਂ ਆਹੀ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ ਇੱਕ ਜਿਵੇਂ ਕਾਲੇ ਪਾਣੀਆਂ ਦੀ ਝੇਲ ਨਹੀਂ ਹੁੰਦੀ ਉਹ ਜੇਲ੍ਹ ਤੋਂ ਨਿਕਲ ਕੇ ਆਵਾਜ਼ ਕਰੀਆ ਭਾਈ ਅਸੀਂ ਜੇ ਕੋਈ ਸਾਡੀ ਗਲਤੀਆਂ ਸਾਡੇ ਵੱਲੇ ਪਾਇਓ ਜੇ ਕਿਸੇ ਦੀ ਧੀ ਭੈਣ ਆ ਦੁਖੀ ਤਾਂ ਸਾਡੇ ਕੋਲੇ ਆਇਓ ਬਸ ਗੱਲ ਖਤਮ ਆ ਬੈਨਕੀ ਪਰਮੋਸ਼ਹ ਮਹਾਰਾਜ ਨੂੰ ਪਾਹ ਸਤਿ ਸ੍ਰੀ ਅਕਾਲ ਮੈਂ ਤਿੰਨ ਕਹਿਣਾ ਚੱਲਣੇ ਪਈ ਅੱਜ ਉਹ ਥਾਣੇ ਚ ਵੀ ਗਏ ਸਾਡੀ ਕਿਸੇ ਨੇ ਨਹੀਂ ਸੁਣੀ ਜੀ ਨਾ ਸਾਡੀ ਕੋਈ ਥਾਣੇ ਚ ਸੁਣਦਾ ਆਂਡ ਗਮਨ ਆਉਂਦਾ ਸੀ ਕਰੇ ਇਹ ਤਾਂ ਕੋਈ ਨਹੀਂ ਆਉਂਦਾ ਜੀ ਅੱਛਾ ਸਾਡੀ ਕਿਸੇ ਨੇ ਸੁਣੀ ਡੀਐਸ ਵੀ ਦੇ ਲੈਰੇ ਵੀ ਗਏ ਕਿ ਸਾਫ ਨੂੰ ਵੈਸੇ ਡੈਸੇ ਖਵਾਉਂਦੇ ਨਹੀਂ ਇਹ ਗੱਲ ਕੋਈ ਵੀ ਕਹਿੰਦੇ ਨੇ ਕਿ ਅਸੀਂ ਗੱਡੀਆਂ ਵੰਡਦੇ ਆਂਗੇ ਤੁਸੀਂ ਸਾਡੇ ਕੋਲ ਕਰ ਲਓਗੇ ਮੈਨੂੰ ਤਾਂ ਇਨਸਾਫ ਆ ਕਿ ਇੱਥੇ ਗੰਦੀ ਜਿਹੀ ਦੀਦੀਆਂ ਨੇ ਪਾਣੀ ਨਾਲ ਪਹਿਣਾ ਨਹੀਂ ਸਾਰੇ ਨਹੀਂ ਨਾਲ ਮਿਲਕੇ ਦਵਾਏ ਧੰਨਵਾਦ